ਆਪਟਿਕਸ ਹੀ ਹੈ, ਹੋਰ ਕੁਝ ਨਹੀਂ।
ਤੁਸੀਂ
ਅਸੀਂ ਸਪੈਸ਼ਲੀ ਅੱਜ ਹੀ ਸਪੀਕਰ ਸਾਹਿਬ ਨੂੰ ਮੈਂ ਰਿਕੁਐਸਟ ਕੀਤੀ ਸੀ ਕਿ ਲਾਅ ਐਂਡ ਆਰਡਰ ਜਿਹੜੀ ਹੈ, ਕਿਸੇ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਕਾਰੋਬਾਰੀ ਲੁਧਿਆਣਾ ਛੱਡ ਕੇ ਮੱਧ ਪ੍ਰਦੇਸ਼ ਜਾ ਰਹੇ ਨੇ, ਤੁਹਾਡੇ ਕੰਨ ਤੇ ਜੂੰ ਨਹੀਂ ਸਰਕ ਰਹੀ, ਤੇ ਤੁਸੀਂ ਉਹਦੇ ਤੇ ਚਰਚਾ ਕਰਾਓ। He has promised ਮੈਂ ਕਰਾਵਾਂਗਾ, ਬਟ ਮੈਨੂੰ ਕੋਈ ਆਸ ਨਹੀਂ।
ਤੁਸੀਂ ਲੈਂਡ
ਅੱਛਾ, ਨੰਬਰ 2 ਲੈਂਡ
ਕਾਨੂੰਨ ਵਿਵਸਥਾ ਦੋਵਾਂ ਤੇ ਵੱਧ ਸੈਸ਼ਨ, ਵੱਧ ਦਿਨ ਦੀ ਮੰਗ ਕੀਤੀ ਜਾ ਰਹੀ ਕੋਈ।
ਬਾਜਵਾ ਸਾਹਿਬ, ਹੁਣੇ ਹੁਣੇ ਜਿਹੜੇ ਹਰਪਾਲ ਸਿੰਘ ਚੀਮਾ ਨੇ, ਉਹ ਐਲੀਗੇਸ਼ਨ ਲਾ ਰਹੇ ਨੇ, ਕਹਿੰਦੇ ਜਿਹੜੇ ਗੈਂਗਸਟਰ ਪਨਪੇ ਨੇ, ਉਹ ਕਹਿੰਦੇ ਕਾਂਗਰਸ, ਅਕਾਲੀ, ਭਾਜਪਾ ਸਰਕਾਰ ਦੇ ਵਿੱਚ ਹੀ ਪਨਪੇ ਨੇ।
सेशन सिर्फ 10 मिनट में खत्म हो गया सर, स्पेशल सेशन बोला जा रहा
ਕਹਿੰਦੇ ਹੁਣ ਬਾਜਵਾ ਸਾਹਿਬ U-Turn ਲੈ ਰਹੇ ਨੇ।
ਉਹ ਮੈਂ U-Turn ਕਿਹੜੀ ਗੱਲ ਦਾ ਲੈਣਾ ਹੈ? ਰਾਜ ਇਹ ਕਰ ਰਿਹਾ ਤੇ ਬਾਜਵਾ ਸਾਹਿਬ ਦਾ U-Turn ਇੱਥੇ ਕੀ ਕਰੇਗਾ ਜੀ? ਡੇਰਾ ਬਾਬਾ ਨਾਨਕ ਦੀ ਇਲੈਕਸ਼ਨ ਦੇ ਵਿੱਚ ਇੱਕ ਨਾਮੀ ਗੈਂਗਸਟਰ ਦੇ ਸਾਰੇ ਪਰਿਵਾਰ ਨੂੰ ਆਪ ਨੇ ਉਹਨਾਂ ਦੀ ਆਪ ਦੀ ਵਿਕਟਰੀ ਵਿੱਚ ਉਹਦੀ ਸ਼ਮੂਲੀਅਤ ਹੈ। ਹੁਣ ਆਹ ਜੋ ਕੁਝ ਇੱਥੇ ਹੋ ਰਿਹਾ, ਵੇਖੋ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਵਾਉਣ ਵਾਲੇ ਇਹ ਨੇ, ਇਹਨਾਂ ਦੀ ਸਰਕਾਰ ਹੈ। ਜਿਹੜਾ ਅਬੋਹਰ ਦੇ ਵਿੱਚ ਕਤਲ ਹੋਇਆ ਸੰਜੇ ਵਰਮਾ ਦਾ, ਉਹ ਕਿਹਨੇ ਕੀਤਾ? ਉਹ ਲਾਰੈਂਸ ਬਿਸ਼ਨੋਈ ਗੈਂਗ ਨੇ ਕੀਤਾ ਜੀ। ਤੇ ਮੈਂ ਸਮਝਦਾ ਸਾਰੇ। ਅੱਛਾ, ਜਲੰਧਰ ਵੈਸਟ ਦੀ ਇਲੈਕਸ਼ਨ ਦੇ ਵਿੱਚ ਇੱਕ ਟ੍ਰਿਪਲ ਮਰਡਰ ਕੇਸ ਦਾ ਗੈਂਗਸਟਰ ਹੈ ਜਿਹੜਾ ਪਟਿਆਲਾ ਜੇਲ੍ਹ ਸੀ, ਉਹ ਸਪੈਸ਼ਲੀ ਲਿਆਂਦਾ ਗਿਆ, ਜਲੰਧਰ ਵਰਤਿਆ ਗਿਆ। ਇਸ ਤਰ੍ਹਾਂ ਹੀ ਹੁਣ ਤਰਨਤਾਰਨ ਇਲੈਕਸ਼ਨ ਹੋਣੀ, ਇੱਥੇ ਵੀ ਕਿਸੇ ਗੈਂਗਸਟਰ ਨੂੰ ਵਰਤਣਗੇ। ਗੈਂਗਸਟਰਾਂ ਦੇ ਸਾਰਿਆਂ ਵੱਡੇ ਜੇ ਕੋਈ ਇਹ ਹੈ ਨੇ ਇਹਨਾਂ ਦਾ ਕੇਸ ਪਲੀਡ ਕਰਨ ਵਾਲੇ, ਤੇ ਆਪ ਦੀ ਸਰਕਾਰ ਹੈ।
ਬਾਜਵਾ ਸਾਹਿਬ, ਅੱਜ 11 ਵਜੇ, ਅੱਜ 11 ਵਜੇ 11 ਵਜੇ ਹੀ ਖਤਮ।
ਬਾਜਵਾ ਸਾਹਿਬ, ਬਾਜਵਾ ਸਾਹਿਬ, 10 ਕੁ ਮਿੰਟ ਦਾ ਸੈਸ਼ਨ।
ਸੈਸ਼ਨ 11 ਵਜੇ ਦਾ ਸੀਗਾ। ਅੱਗੇ ਵੀ ਬਿਜ਼ਨਸ ਚੱਲਣਾ ਸੀਗਾ, ਬਿਜ਼ਨਸ ਦੇ ਵਿੱਚ ਤੁਸੀਂ ਐਡਵਾਈਸ ਵੀ ਕੀਤੀ ਹੋਣੀ ਹੈ, ਲੇਕਿਨ 11 ਵਜੇ ਖਤਮ ਕਰਨ ਦਾ ਕੀ ਮਤਲਬ?
ਇਹਨਾਂ ਦਾ ਰਾਜ ਹੀ ਖਤਮ ਹੋਣ ਨੂੰ ਫਿਰਦਾ ਜੀ। ਇਹਨਾਂ ਨੇ ਸੈਸ਼ਨ ਕੀ ਮੁਕਾਣਾ ਹੈ? ਇਹਨਾਂ ਕੋਲ ਕੰਮ ਹੀ ਹੈ ਨਹੀਂ ਕਿਸੇ ਕਿਸਮ ਦਾ। ਪਹਿਲੇ ਕੇਜਰੀਵਾਲ ਨੂੰ ਪੁੱਛਦੇ ਨੇ, ਜੇ ਉਹਨੇ ਕਹਿਤਾ ਹੋਣਾ ਕਿ ਅੱਜ ਕੋਈ ਹੋਰ ਕੰਮ ਹੈ ਨਹੀਂ, ਕੱਲ ਵੀ ਫਰਾਡ ਹੀ ਮਾਰਨਾ ਜੀ ਕੋਈ।
है। एक दिन का समय इनफ होगा बेअदबी के
ਸਪੀਕਰ ਸਾਹਿਬ ਦਾ
ਡੇਰਾ ਬਾਬਾ ਨਾਨਕ ਦੇ ਵਿਧਾਇਕ ਜਿਹੜੇ
कानून के लिए?
ਹਾਂਜੀ,
ਨੇ,
एक दिन का समय इनफ होगा आपको लगता है इस कानून के लिए?
आप देखिए, अभी तक आप सबसे बड़ी बात देखिए, as leader of the opposition जो इन्होंने कल कानून लेकर आना है, उसकी कॉपी हमारे पास नहीं,
क्योंकि बहुत अहम मुद्दा होता है पंजाब के लिए।
ਕੋਈ ਮਿੰਟਸ ਕੁਛ ਵੀ ਨਹੀਂ ਆਇਆ।
ਕੁਝ ਵੀ ਨਹੀਂ ਆਇਆ ਜੀ। ਕੋਈ ਮਿੰਟਸ ਕਿੱਥੋਂ ਆਣੇ? ਇਹਨਾਂ ਕੋਲ ਆਪ ਕਾਪੀ ਤਿਆਰ ਨਹੀਂ ਹੈ। ਤਾਂ do you think they are serious? ਸਮਝਦੇ ਹੋ ਤੁਸੀਂ ਸੀਰੀਅਸ ਹੈ ਨਹੀਂ?
ਬਾਜਵਾ ਸਾਹਿਬ, ਗੁਰਜੀਤ ਸਿੰਘ ਰੰਧਾਵਾ ਜਿਹੜੇ ਨੇ, ਡੇਰਾ
ਬਾਜਵਾ ਸਾਹਿਬ, ਬਾਜਵਾ ਸਾਹਿਬ, ਇੱਕ ਪੁਲਿਸ ਕੰਪਲੇਂਟ आपने दी है
ਬਾਜਵਾ ਸਾਹਿਬ, ਜਿਹੜੀ
ਬਾਬਾ ਨਾਨਕ ਦੇ ਵਿਧਾਇਕ, ਉਹ ਐਲੀਗੇਸ਼ਨ
सर, पुलिस कंप्लेंट दी गई है
ਬਾਜਵਾ ਸਾਹਿਬ,
ਲਾ ਰਹੇ ਨੇ।
ਹਾਂਜੀ,
आपकी तरफ से कि आपकी छवि खराब की जा रही है।
कंप्लेंट ऐसे है, मेरी एक वीडियो को इन्होंने तरोड़ा मरोड़ा है। मैंने वो कंप्लेंट सेक्टर 3 पुलिस स्टेशन में दे रखी है। पुलिस कंप्लेंट है, I have given them, वो अपना पेन ड्राइव भी दी है और मैंने कहा है कि इनके खिलाफ इन्वेस्टिगेशन कीजिए और केस दर्ज कीजिए। और उसमें क्रिमिनल कॉन्स्पिरेसी में केजरीवाल है, भगवंत है, ये इनका फर्जी फाइनेंस मिनिस्टर है और अमन अरोड़ा, चारों पर है। अगर मैं एक दो दिन और पुलिस को दूंगा चंडीगढ़ की, अगर कोई कार्रवाई ये नहीं करेंगे, क्योंकि मुझे खदशा है, क्योंकि भगवंत मान तो सीधा मिनिस्टर ऑफ होम अफेयर्स जो हैं अमित शाह जी, उसका आदमी, चीफ मिनिस्टर के खिलाफ कार्रवाई होती कि नहीं, इससे ही प्रूव हो जाएगी।
इसके बाद
अगर ये कार्रवाई करेंगे तो समझ आ जाएगी, नहीं करेंगे तो आप साहब समझ लीजिए, नहीं तो फिर मैं कोर्ट जाऊँ।
ਬਾਜਵਾ ਸਾਹਿਬ।
ਫਿਰ ਮੈਂ ਹਾਂ 100% ਫਿਰ ਕੋਰਟ 'ਚ ਜਾਵਾਂਗੇ, ਕੇਸ ਰਜਿਸਟਰ ਕਰਾਵਾਂਗੇ।
ਜੱਗੂ ਭਗਵਾਨਪੁਰੀਏ ਦੀ ਮਾਤਾ ਦਾ ਜਿਹੜਾ ਕਤਲ ਹੋਇਆ ਹੈ, ਜਿਹੜੇ ਉੱਥੋਂ ਦੇ ਵਿਧਾਇਕ ਨੇ ਡੇਰਾ ਬਾਬਾ ਨਾਨਕ ਦੇ, ਉਹ ਕਹਿੰਦੇ ਆ ਸਿਆਸੀ ਕਤਲ
ਓਏ, ਉਹ ਵਿਹਲੀ ਹੋ ਗਈ।
ਚਲੋ ਹੋ ਗਈ।
ਤੁਹਾਡੀ ਪਾਰਟੀ ਦੇ ਲੀਡਰ ਦੇ ਉੱਪਰ ਐਲੀਗੇਸ਼ਨ ਲਾ ਰਹੇ ਨੇ ਉਹ।
ਮੈਂ ਇਸ ਗੱਲ ਦਾ ਨਾ ਕੋਈ ਜਵਾਬ ਦੇਣਾ ਚਾਹੁੰਦਾ। ਇਹ ਜਵਾਬ ਤੇ ਪੁਲਿਸ ਦੇ ਜੀ ਜਾਂ ਉਹਨਾਂ ਦਾ ਪਰਿਵਾਰ ਦੇ ਆ। ਇਹਨੂੰ ਕਹੋ ਥੋੜਾ ਜਿਹਾ ਯਾਰ ਵਿਹਲਿਆਂ ਹੋਏ ਇੱਥੋਂ, ਇਹ ਹੋਰ ਨੂੰ ਵੀ ਦੇ ਦਿਓ। ਆਓ ਜੀ।